ਸਤਾਈ ਜੂਨ ਨੂੰ ਪ੍ਰਭਾਸ ਦੀ ਫਿਲਮ ਕਲਕੀ ਅਠਾਈ ਅਠਾਨਵੇਂ ਏਡੀ ਨਾਲ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਵਾਲੀ ਪੰਜਾਬੀ ਫਿਲਮ Jatt and Juliet ਤਿੰਨ ਪ੍ਰਸ਼ੰਸਕਾਂ ਅਤੇ ਆਲੋਚਕਾਂ ਨੂੰ ਹੈ ਜਿਹੜੀ ਕਾਫੀ ਜ਼ਿਆਦਾ ਪਸੰਦ ਆ ਰਹੀ ਹੈ। ਫਿਲਮ ਨੇ ਚਾਰ ਦਿਨਾਂ ਦੇ ਵਿੱਚ ਮੋਟੀ ਕਮਾਈ ਕਰ ਲਈ ਹੈ ਤੇ ਇਸ ਫਿਲਮ ਦੇ ਵਿੱਚ daljit dosanjh, ਨੀਰੂ ਬਾਜਵਾ ਤੇ ਜੈਸਮੀਨ ਬਾਜਵਾ ਮੁੱਖ ਭੂਮਿਕਾ ਦੇ ਵਿੱਚ ਹਨ ਅਤੇ ਕਿਸਮਤ ਫੇਮ ਜਗਦੀਪ ਸਿੱਧੂ ਦੁਆਰਾ ਨਿਰਦੇਸ਼ਿਤ ਅਤੇ ਲਿਖੀ ਇਸ ਫਿਲਮ ਤੇ ਪਹਿਲੇ ਦਿਨ ਭਾਰਤ ਵਿੱਚ ਚਾਰ ਪੁਆਇੰਟ ਤੇਰਾਂ ਕਰੋੜ ਅਤੇ ਵਿਦੇਸ਼ਾਂ ਵਿੱਚੋਂ ਛੇ ਪੁਆਇੰਟ ਤਰੇਹਠ ਕਰੋੜ ਦਾ ਜਿਹੜਾ ਕਲੈਕਸ਼ਨ ਉਹ ਕੀਤਾ ਗਿਆ ਸੀ ਤੇ ਫਿਰ ਦੂਜੇ ਦਿਨ ਫਿਲਮ ਨੇ ਚਾਰ ਪੁਆਇੰਟ ਬਹੱਤਰ ਕਰੋੜ ਰੁਪਏ ਭਾਰਤ ਅਤੇ ਵਿਦੇਸ਼ਾਂ ਵਿੱਚੋਂ ਛੇ ਪੁਆਇੰਟ ਤਰਾਨਵੇਂ ਕਰੋੜ ਰੁਪਏ ਦਾ ਜਿਹੜਾ ਕਲੈਕਸ਼ਨ ਕੀਤਾ ਹੈ। ਇਸੇ ਤਰ੍ਹਾਂ ਤੀਜੇ ਦਿਨ ਵੀ ਫਿਲਮ ਨੇ ਸ਼ਾਨਦਾਰ ਕਲੈਕਸ਼ਨ ਕੀਤਾ ਹੈ ਤੇ ਜਿਸ ਨਾਲ ਫਿਲਮ ਦਾ ਤੀਜਾ ਦਿਨ ਦਾ ਕਲੈਕਸ਼ਨ ਹੈ ਜਿਹੜਾ ਉਹ ਚੌਂਤੀ ਪੁਆਇੰਟ ਇਕਾਨਵੇਂ ਕਰੋੜ ਹੋ ਗਿਆ। ਇਸ ਜਾਣਕਾਰੀ ਨੂੰ ਸਾਂਝੀ ਕਰਦਿਆਂ ਹੋਇਆਂ ਜਗਦੀਪ ਸਿੱਧੂ ਨੇ ਪ੍ਰਸ਼ੰਸਕਾਂ ਦਾ ਧੰਨਵਾਦ ਕੀਤਾ ਤੇ ਲਿਖਿਆ, ਸ਼ੁਕਰ ਇੰਨੀ ਵੱਡੀ ਫਿਲਮ ਦਾ ਹਿੱਸਾ ਬਣਨ ਬਣਨਾ ਮੇਰੇ ਲਈ ਇੱਕ ਚਮਤਕਾਰ ਤੋਂ ਘੱਟ ਨਹੀਂ ਸੀ। ਜੋ ਪਿਆਰ ਤੁਸੀਂ ਇਸ ਫਿਲਮ ਨੂੰ ਦਿੱਤਾ ਹੈ, ਇਹ ਵੀ ਚਮਤਕਾਰ ਤੋਂ ਘੱਟ ਨਹੀਂ ਸੀ। ਬਹੁਤ ਬਹੁਤ ਧੰਨਵਾਦ, ਸਾਰੀਆਂ ਟੀਮਾਂ ਨੂੰ ਵਧਾਈਆਂ। ਉਲੇਖ ਇਹ ਹੈ ਕਿ ਇਸ ਫਿਲਮ ਦੀ ਕਹਾਣੀ ਅਤੇ ਸਟਾਰ ਕਾਸਟ ਨੂੰ ਲੋਕ ਕਾਫੀ ਪਸੰਦ ਕਰ ਰਹੇ ਨੇ ਤੇ ਫਿਲਮ ਨੂੰ ਵਿਦੇਸ਼ਾਂ ਦੇ ਵਿੱਚ ਕਾਫੀ ਚੰਗਾ ਰਿਸਪੌਂਸ ਹੈ ਜਿਹੜਾ ਉਹ ਮਿਲ ਰਿਹਾ ਹੈ। ਸਰੋਤੇ ਪ੍ਰਸ਼ੰਸਕ ਦਲਜੀਤ ਅਤੇ ਨੀਰੂ ਦੀ ਐਕਟਿੰਗ ਅਤੇ ਕੈਮਿਸਟਰੀ ਦੀ ਕਾਫੀ ਜਿਹੜੀ ਆ ਉਹ ਤਾਰੀਫ ਕਰ ਰਹੇ ਹਨ।